ਜੋ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੀਫੈਸਟੋ ਜਾਰੀ ਹੋ ਰਿਹਾ ਹੈ ਔਰ ਸਾਡੇ ਮੈਨੀਫੈਸਟੋ ਦੇ ਜਿਹੜੇ ਪੰਜਾਬ ਦੇ ਵੱਲੋਂ ਜਿਹੜੇ ਸਾਡੇ ਰਿਪਰੈਜ਼ੈਂਟੇਸ਼ਨ ਕਰ ਰਹੇ ਸੀ, ਸਾਡੇ ਪੂਰਵ ਪ੍ਰਦੇਸ਼ ਦੇ ਅਧਿਅਕਸ਼ ਔਰ ਪੂਰਵ ਰਾਜ ਸਭਾ ਮੈਂਬਰ ਸਾਡੇ ਵੱਡੇ ਭਰਾ ਸ਼੍ਰੀ ਸ਼ਵੇਤ ਮਲਿਕ ਜੀ ਔਰ ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਤਿੰਨੋਂ ਮਹਾਮੰਤਰੀ ਸੰਜੀਵ ਜੀ, ਮਨੀਸ਼ ਜੀ ਤੇ ਸਲਿਲ ਜੀ ਔਰ ਸਾਡੇ ਵੱਡੇ ਭਰਾ ਪੂਰਵ ਜ਼ਿਲ੍ਹਾ ਅਧਿਅਕਸ਼ ਆਨੰਦ ਸ਼ਰਮਾ ਜੀ ਤੇ ਸਰਚਾਨ ਜੀ। ਅੱਜ ਇਸ ਮੈਨੀਫੈਸਟੋ ਤੇ ਕੱਲ੍ਹ ਜਿਸ ਤਰ੍ਹਾਂ ਦਿੱਲੀ ਰਿਲੀਜ਼ ਹੋਇਆ, ਅੱਜ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਵੱਡੇ ਅਧਿਕਾਰੀ ਇਹ ਮੈਨੀਫੈਸਟੋ ਰਿਲੀਜ਼ ਕਰ ਰਹੇ ਆ। ਸੋ ਉਸੇ ਅੰਤਰਗਤ ਅੱਜ ਸਾਡੇ ਸ਼ਹਿਰ ਦੇ ਜਿਨ੍ਹਾਂ ਨੂੰ ਮੈਨੀਫੈਸਟੋ ਪੰਜਾਬ ਵੱਲੋਂ ਵੀ ਕਮੇਟੀ 'ਚ ਨੇ ਤੇ ਅੱਜ ਉਹ ਮੈਨੀਫੈਸਟੋ ਅੰਮ੍ਰਿਤਸਰ ਦੇ ਵਿੱਚ ਰਿਲੀਜ਼ ਕਰ ਰਹੇ ਆ। ਸੋ ਮੈਂ ਕਹਾਂਗਾ ਸ਼੍ਰੀ ਸ਼ਵੇਤ ਮਲਿਕ ਜੀ ਅੱਜ ਇਹ ਮੈਨੀਫੈਸਟੋ ਰਿਲੀਜ਼ ਕਰਨ।
ਅੱਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਸੋ ਉਹ ਸਾਡੇ ਪ੍ਰਤੀਨਿਧੀ ਨੇ। ਇਹ ਜੋ ਅੱਜ ਸੰਕਲਪ ਪੱਤਰ ਅਸੀਂ ਇਹਨੂੰ ਕਹਿੰਦੇ ਆ, ਸੰਕਲਪ ਲੈਣ ਜਾ ਰਹੇ ਆ ਕਿ ਸੰਕਲਪ ਔਰ ਉਸ ਤੋਂ ਬਾਅਦ ਜਿਹਨੂੰ ਸੰਕਲਪ ਨੂੰ ਅਸੀਂ ਕਹਿੰਦੇ ਆ ਕਮਿਟਮੈਂਟ। ਔਰ ਕਮਿਟਮੈਂਟ ਕੀ ਹੁੰਦੀ ਹੈ ਕਿ ਜਿਹੜੀ ਕਮਿਟਮੈਂਟ ਕੋਈ ਪੂਰੀ ਕਰ ਸਕਿਆ ਹੋਏ, ਇਹ ਤੁਸੀਂ ਲੋਕਾਂ ਨੇ ਦੇਖਣਾ ਹੈ। ਅੱਜ ਮੋਦੀ ਜੀ ਦੀ ਗਰੰਟੀ ਹੈ ਤੇ ਗਰੰਟੀ ਕੌਣ ਦੇ ਸਕਦਾ ਹੈ? ਜਿਨਨੇ ਪਹਿਲੇ ਕੰਮ ਕਰਕੇ ਦਿਖਾਇਆ ਹੋਏ, ਲੋਕ ਉਹਦੇ ਤੇ ਵਿਸ਼ਵਾਸ ਕਰਦੇ ਨੇ। ਸੋ ਮੋਦੀ ਜੀ ਦੀ ਗਰੰਟੀ ਦਾ ਇਹ ਸੰਕਲਪ ਪੱਤਰ ਹੈ। ਸਭ ਤੋਂ ਪਹਿਲੇ ਆਮ ਆਦਮੀ ਪਾਰਟੀ, ਤੁਸੀਂ ਇਹ ਦੇਖੋ, ਇਹ ਆਮ ਆਦਮੀ ਪਾਰਟੀ ਦੇ ਝੂਠੇ ਪੰਜਾਬ ਦੇ ਵਾਅਦੇ ਕਿ ਅੱਜ ਇਹਨਾਂ ਨੇ ਭੈਣਾਂ ਨੂੰ, ਜਿਨ੍ਹਾਂ ਦਾ 50% ਵੋਟ ਹੈ, ਮਾਤਾਵਾਂ, ਭੈਣਾਂ, ਬੱਚੀਆਂ, ਉਹਨਾਂ ਨਾਲ ਝੂਠਾ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਖਾਤੇ 'ਚ 1000 ਰੁਪਇਆ ਜਮ੍ਹਾਂ ਕਰਾਵਾਂਗੇ। ਝੂਠਾ ਵਾਅਦਾ।
ਲਾਅ ਐਂਡ ਆਰਡਰ ਖਤਮ ਹੋਇਆ ਪਿਆ ਹੈ, ਡਾਕੇ ਵੱਜ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਫਿਰੌਤੀਆਂ ਹੋ ਰਹੀਆਂ ਨੇ, ਆਤੰਕਵਾਦ ਸਿਰ ਚੁੱਕ ਰਿਹਾ ਹੈ, ਡਰੋਨ ਆ ਰਹੇ ਨੇ। ਸੋ ਇਹ ਦੂਜਾ ਝੂਠਾ ਵਾਅਦਾ, ਸੁਰੱਖਿਆ ਨਹੀਂ ਦੇ ਸਕੇ। ਔਰ ਤੀਸਰਾ ਝੂਠਾ ਵਾਅਦਾ ਜਿਹੜਾ ਹੈ ਕਿ ਅੱਜ ਰੇਤ ਬਜਰੀ, ਜਿਹੜਾ ਰੇਤ ਮਾਫੀਆ ਹੈ, ਉਹੀ ਪੰਜਾਬ ਵਿੱਚ ਰਾਜ ਕਰ ਰਿਹਾ ਹੈ। ਇਹਨਾਂ ਦਾ ਇਹ ਜਿਹੜੀ ਪੰਜਾਬ ਦੀ ਭਗਵੰਤ ਸਿੰਘ ਜੀ ਦੀ ਸਰਕਾਰ ਹੈ, ਉਹ ਸਿੱਧਾ ਹੱਥ ਉਹਨਾਂ ਦਾ ਇਹ ਜਮਾਖੋਰਾਂ ਤੇ ਇਹ ਰੇਤ ਮਾਫੀਆ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ ਨਸ਼ਾ ਮਾਫੀਆ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਪਰਾਧੀਆਂ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦਾ ਉਹ ਭੂਮੀ ਮਾਫੀਆ ਤੇ ਹੈ। ਔਰ ਕੇਜਰੀਵਾਲ ਜਿਹੜਾ ਆਮ ਆਦਮੀ ਪਾਰਟੀ ਦਾ ਅਧਿਅਕਸ਼ ਹੈ, ਉਹਦੀ ਨੈਤਿਕਤਾ ਹੀ ਖਤਮ ਹੋ ਗਈ ਹੈ। ਜਿਸ ਸੰਵਿਧਾਨ ਦੀ ਡਾਕਟਰ ਅੰਬੇਦਕਰ ਸਾਹਿਬ ਨੇ ਉਹ ਸੰਵਿਧਾਨ ਲਿਖਿਆ, ਡਾਕਟਰ ਅੰਬੇਦਕਰ ਸਾਹਿਬ ਦੀ ਇਹ ਫੋਟੋ ਆਮ ਆਦਮੀ ਪਾਰਟੀ ਵਾਲੇ ਪਿੱਛੇ ਲਾਉਂਦੇ ਨੇ ਔਰ ਉਸੇ ਹੀ ਸੰਵਿਧਾਨ ਦੀ ਅਵਮਾਨਨਾ ਕਰਦੇ ਨੇ, ਇਨਸਲਟ ਕਰਦੇ ਨੇ। ਅੱਜ ਕੇਜਰੀਵਾਲ ਭ੍ਰਸ਼ਟਾਚਾਰ ਦੇ ਆਰੋਪ ਵਿੱਚ ਜੇਲ੍ਹ ਵਿੱਚ ਹੈ, ਪਰ ਮੁੱਖ ਮੰਤਰੀ ਤੋਂ ਅਸਤੀਫਾ ਨਹੀਂ ਦੇ ਰਿਹਾ, ਜਦ ਕਿ ਮਨੀਸ਼ ਸਿਸੋਦੀਆ ਉਹ ਵੀ ਉਸੇ ਹੀ ਕੇਸ ਵਿੱਚ ਸ਼ਰਾਬ ਭ੍ਰਸ਼ਟਾਚਾਰ ਦੇ ਅੰਦਰ ਉਹਦਾ ਅਸਤੀਫਾ ਲੈ ਲਿਆ। ਸਤਿੰਦਰ ਜੈਨ ਉਹ ਵੀ ਸ਼ਰਾਬ ਮਾਫੀਆ ਦੇ ਵਿੱਚ ਅੰਦਰ ਹੈ, ਉਹਦਾ ਅਸਤੀਫਾ ਲੈ ਲਿਆ। ਜੇ ਉਹ ਦੋ ਅਸਤੀਫਾ ਦੇ ਸਕਦੇ ਨੇ, ਇਹ ਮੁੱਖ ਮੰਤਰੀ ਕਿਉਂ ਚਿਪਕਿਆ ਹੋਇਆ ਹੈ ਕੁਰਸੀ ਦੇ ਨਾਲ, ਜਿਹੜਾ ਕਿ ਜੇਲ੍ਹ ਚੋਂ ਅੱਜ ਮੁੱਖ ਮੰਤਰੀ ਦਾ ਅਸਤੀਫਾ ਨਹੀਂ ਦੇ ਰਿਹਾ? ਇੱਥੋਂ ਪਤਾ ਲੱਗਦਾ ਹੈ ਆਮ ਆਦਮੀ ਪਾਰਟੀ ਸੱਤਾ ਦੀ ਭੁੱਖੀ ਪਾਰਟੀ ਹੈ। ਔਰ ਸ਼ਰਾਬ ਘੁਟਾਲਾ ਤੁਸੀਂ ਦੇਖਿਆ ਹੀ ਹੈ ਕਿ ਉਹਦੇ ਵਿਜੇ ਨਾਇਰ ਇੱਕ ਠੇਕੇਦਾਰ ਸੀ, ਉਹਨੂੰ ਇੱਕ ਇਹਨਾਂ ਦਾ ਮੰਤਰੀ ਹੈ ਕੈਲਾਸ਼ ਗਹਿਲੋਤ, ਉਸ ਮੰਤਰੀ ਦੀ ਕੋਠੀ ਦਿੱਤੀ ਹੋਈ ਸੀ। ਕਦੀ ਹੋਇਆ ਆਮ ਆਦਮੀ ਨੂੰ ਮੰਤਰੀ ਦੀ ਕੋਠੀ ਦੇ ਦੇਣ? ਕਿੰਨੇ ਕੁ ਕਮਜ਼ੋਰ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸੈਂਕੜੋ ਕਰੋੜਾਂ ਦਾ ਘੁਟਾਲਾ ਕੀਤਾ, ਜ਼ਮਾਨਤਾਂ ਨਹੀਂ ਹੋ ਰਹੀਆਂ। 1.5 ਸਾਲ ਤੋਂ ਸਿਸੋਦੀਆ ਔਰ ਸਤਿੰਦਰ ਜੈਨ ਜੇਲ੍ਹ ਵਿੱਚ ਨੇ, ਜ਼ਮਾਨਤ ਨਹੀਂ ਹੋ ਰਹੀ। ਔਰ ਅੱਜ ਦੀ ਸਥਿਤੀ ਇਹ ਹੈ ਕਿ ਮੁੱਖ ਮੰਤਰੀ ਜਿਹੜਾ ਹੈ ਉਹ ਵੀ ਜੇਲ੍ਹ ਵਿੱਚ ਹੈ ਇਹਨਾਂ ਦਾ ਕੇਜਰੀਵਾਲ। ਅੱਜ 45 ਕਰੋੜ ਦਾ ਭ੍ਰਸ਼ਟਾਚਾਰ ਕਰਕੇ ਉਹਨੇ ਬੰਗਲਾ ਬਣਾਇਆ ਕੇਜਰੀਵਾਲ ਨੇ ਔਰ ਉਹ ਇੱਕ ਖਾਸ ਆਦਮੀ ਬਣ ਗਿਆ। ਜਿਸ ਅੰਦੋਲਨ ਚੋਂ ਨਿਕਲਿਆ ਸੀ, ਉਹ ਅੰਨਾ ਹਜ਼ਾਰੇ ਜੀ ਨੇ ਵੀ ਕਿਹਾ ਕਿ ਮੈਂ ਅੱਜ ਸ਼ਰਮਿੰਦਾ ਹੋ ਰਿਹਾ ਕਿ ਇਹਨੇ ਮੇਰੇ ਸਿਧਾਂਤਾਂ ਦਾ ਕਤਲ ਕਰਤਾ। ਇਹ ਹੈਗੀ ਹੈ ਆਮ ਆਦਮੀ ਪਾਰਟੀ। ਹੁਣ ਹੋ ਗਈ ਦੂਜੀ ਪਾਰਟੀ, ਉਹ ਹੋ ਗਈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਕਿਹੜੀ ਸੀ? ਅੰਗਰੇਜ਼ਾਂ ਦੀ ਦਿੱਤੀ ਹੋਈ ਪਾਰਟੀ, ਡਿਵਾਈਡ ਐਂਡ ਰੂਲ।
ਇਹ ਟੁਕੜੇ ਟੁਕੜੇ ਗੈਂਗ ਹੈ। ਇਹ ਉਹਨਾਂ ਦੇ ਪਿੱਠ ਤੇ ਹੱਥ ਰੱਖਦੇ ਨੇ ਜਿਹੜੇ ਕਹਿੰਦੇ ਨੇ "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ।" ਰਾਹੁਲ ਗਾਂਧੀ ਉੱਥੇ ਜਾ ਪਹੁੰਚਦਾ ਹੈਗਾ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਗਲੇ 'ਚ ਟਾਇਰ ਪਾ ਕੇ ਉਹਨਾਂ ਨੂੰ ਜਿੰਦਾ ਜਲਾਇਆ ਔਰ ਬੱਚੇ, ਮਹਿਲਾਵਾਂ, ਮਾਤਾਵਾਂ, ਕਿਸੇ ਨੂੰ ਨਹੀਂ ਬਖਸ਼ਿਆ ਔਰ ਉਹ ਹੱਤਿਆ ਕਾਂਡ ਕੀਤਾ। ਕਾਂਗਰਸੀ ਨੇਤਾਵਾਂ ਨੂੰ ਜੇਲ੍ਹ ਹੋਈ, ਕਾਂਗਰਸੀ ਨੇਤਾਵਾਂ ਤੇ ਕੇਸ ਚੱਲ ਰਹੇ ਨੇ। ਇਹ ਉਹ ਕਾਂਗਰਸੀ ਨੇ ਜਿਹੜੇ ਭਾਰਤ ਮਾਤਾ ਦੀ ਜੈ ਬੋਲਣ ਹੀ ਸ਼ਰਮਿੰਦੇ ਹੁੰਦੇ ਨੇ। ਇਹ ਭਾਰਤ ਮਾਤਾ ਦੀ ਜੈ ਨਹੀਂ ਬੋਲਦੇ। ਇਹ ਕਿਹੜੇ ਦੇਸ਼ ਦੇ ਕਾਂਗਰਸੀ ਨੇ? ਇਟਲੀ ਦੇ ਕਾਂਗਰਸੀ ਨੇ। ਇਹ ਇਟਲੀ ਤੋਂ ਆਏ ਹੋਏ ਕਾਂਗਰਸੀ ਨੇ। ਔਰ ਇਹਨਾਂ ਦਾ ਸੰਕਲਪ ਪੱਤਰ, ਮੈਨੀਫੈਸਟੋ ਦੇਖੋ। ਜਿਹੜੀ ਮੋਦੀ ਜੀ ਨੇ 370 ਧਾਰਾ ਅਮਿਤ ਸ਼ਾਹ ਜੀ ਦੇ ਨਾਲ ਹਟਾਈ, 35 ਹਟਾਈ, ਅੱਜ ਕਸ਼ਮੀਰ ਭਾਰਤ ਦਾ ਅਭਿੰਨ ਅੰਗ ਹੈ। ਕਸ਼ਮੀਰੀ ਨਿਵਾਸੀਆਂ ਨੂੰ ਹਰ ਉਹ ਸੁਵਿਧਾ ਮਿਲ ਰਹੀ ਹੈ ਜੋ ਭਾਰਤ ਦੇ ਸਰਕਾਰ ਦੁਆਰਾ ਭਾਰਤ ਦੇ 140 ਕਰੋੜ ਦੇਸ਼ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ। ਅੱਜ ਕਸ਼ਮੀਰ ਜਿਹੜਾ ਹੈ, ਉਹ ਇੱਕ ਵਾਰੀ ਸਵਿਟਜ਼ਰਲੈਂਡ ਬਣਨ ਜਾ ਰਿਹਾ ਹੈ, ਉਹ ਦੁਨੀਆ ਦੇ ਨਕਸ਼ੇ ਤੇ ਬਣਨ ਜਾ ਰਿਹਾ ਹੈ। ਇਹ ਕਾਂਗਰਸੀਆਂ ਨੇ ਕਿਹਾ, ਅਸੀਂ 370 ਹਟਾ ਕੇ ਫੇਰ ਆਤੰਕਵਾਦ ਦੇ ਸ਼ਿਕੰਜੇ 'ਚ ਕਸ਼ਮੀਰ ਨੂੰ ਕੈਦ ਕਰ ਦਿਆਂਗੇ। ਇਹ ਕਾਂਗਰਸੀ ਕੀ ਕਹਿੰਦੇ ਨੇ? ਅਟਲ ਜੀ ਨੇ ਔਰ ਮੋਦੀ ਜੀ ਨੇ ਪਰਮਾਣੂ ਸ਼ਕਤੀ ਬਣਾਇਆ ਇਸ ਦੇਸ਼ ਨੂੰ। ਅੱਜ ਅਸੀਂ ਨਿਊਕਲੀਅਰ ਪਾਵਰ ਆ। ਅਮਰੀਕਾ ਲੈ ਲਓ, ਰੂਸ ਲੈ ਲਓ, ਯੂਰੋਪੀਅਨ ਯੂਨੀਅਨ ਲੈ ਲਓ, ਪਾਕਿਸਤਾਨ ਲੈ ਲਓ, ਜਿਹੜਾ ਗੋਡਿਆਂ ਦੇ ਭਾਰ ਲਾ ਦਿੱਤਾ ਹੈ, ਉਹ ਕਿਉਂ ਡਰਦੇ ਪਏ ਨੇ? ਉਹ ਕਿਉਂ ਸਹਿਯੋਗ ਕਰਦੇ ਪਏ ਨੇ? ਇਸ ਲਈ ਸਹਿਯੋਗ, ਚਾਈਨਾ ਇਸ ਲਈ ਸਹਿਯੋਗ ਕਰਦੇ ਪਏ ਨੇ ਕਿ ਅਸੀਂ ਪਰਮਾਣੂ ਸ਼ਕਤੀ ਹੈ। ਇਹ ਕਹਿੰਦੇ ਜੀ ਅਸੀਂ ਪਰਮਾਣੂ ਹਥਿਆਰ ਖਤਮ ਕਰ ਦਿਆਂਗੇ। ਇਹ ਉਹ ਕਾਂਗਰਸੀ ਨੇ ਜਿਨ੍ਹਾਂ ਨੇ ਰਾਮ ਜੀ ਦੇ, ਰਾਮ ਲੱਲਾ ਦੇ ਅਸਤਿਤਵ ਤੇ ਪ੍ਰਸ਼ਨ ਉਠਾਤਾ ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਜੀ ਨੇ ਕਿ ਰਾਮ ਜੀ ਤੇ ਹੋਏ ਹੀ ਨਹੀਂ, ਕਿੱਥੇ ਹੋਏ ਨੇ? ਇਹਨਾਂ ਨੇ ਰਾਮ ਸੇਤੂ, ਜਿੱਥੋਂ ਪਾਰ ਕਰਕੇ ਰਾਮ ਜੀ ਨੇ ਲੰਕਾ ਦੇ ਉੱਤੇ ਵਿਜੇ ਪ੍ਰਾਪਤ ਕੀਤੀ, ਇਹ ਉਹਨੂੰ ਤੁੜਾਉਣ ਲੱਗੇ ਸੀ, ਕਿਉਂਕਿ ਜਹਾਜ਼ਾਂ ਦਾ ਇਹਨਾਂ ਨੇ ਛੋਟਾ ਰਸਤਾ ਕੱਢ ਕੇ ਅਰਬਾਂ ਰੁਪਏ ਦੀ ਰਿਸ਼ਵਤ ਖਾਣੀ ਸੀ। ਉਸ ਵੇਲੇ ਨਾਸਾ ਨੇ ਰਿਪੋਰਟ ਦਿੱਤੀ, ਅਮਰੀਕਨ ਏਜੰਸੀ ਨੇ, ਔਰ ਸੁਪਰੀਮ ਕੋਰਟ ਭਾਰਤੀ ਜਨਤਾ ਪਾਰਟੀ ਗਈ ਤੇ ਰਾਮ ਸੇਤੂ ਨੂੰ ਬਚਾਇਆ। ਇਹ ਉਹ ਕਾਂਗਰਸੀ ਨੇ ਜਿਹੜੇ ਰਾਮ ਮੰਦਰ ਦਰਸ਼ਨ ਕਰਨ ਵੀ ਨਹੀਂ ਗਏ, ਨਾ ਇਹ ਗਏ, ਨਾ ਕੇਜਰੀਵਾਲ ਉਸ ਦਿਨ ਗਿਆ ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਰਾਮ ਲੱਲਾ ਜੀ ਦੇ ਜਿਹੜਾ ਉੱਥੇ ਸਥਾਪਨਾ ਸੀਗੀ, ਜਿਹੜੀ ਉਹਨਾਂ ਦੀ ਮੂਰਤੀ ਦੀ ਪੂਜਾ ਹੋਈ, ਉਸ ਕਾਰਜਕ੍ਰਮ ਵਿੱਚ ਇਹ ਵਿਪਕਸ਼ ਜਿਹੜਾ ਹੈ ਵੋਟਾਂ ਦੀ ਰਾਜਨੀਤੀ ਲਈ, ਤੁਸ਼ਟੀਕਰਨ ਦੀ ਰਾਜਨੀਤੀ ਲਈ ਐਬਸੈਂਟ ਹੋ ਗਿਆ ਤੇ ਇਹ ਰਾਮ ਲੱਲਾ ਜੀ ਦੇ ਵੀ ਵਿਰੋਧੀ ਨੇ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਕਿ ਜਿਹੜਾ ਸੰਕਲਪ ਲਿੱਤਾ ਹੈ ਔਰ ਜਿਹੜੀ ਕਮਿਟਮੈਂਟ ਹੈ, ਮੋਦੀ ਜੀ ਦੀ ਗਰੰਟੀ ਹੈ, ਉਹ ਗਰੰਟੀ ਦੇਣ ਦੇ ਕਾਬਲ ਕੇਵਲ ਮੋਦੀ ਜੀ ਨੇ, ਕੋਈ ਹੋਰ ਪਾਰਟੀ ਨਹੀਂ ਹੈ। ਉਹ ਕਿਉਂ ਨੇ? ਜੋ ਉਹਨਾਂ ਨੇ ਕੰਮ ਕੀਤੇ। ਅੱਜ ਦੇਸ਼ ਕਾਂਗਰਸ ਰਾਜ ਦੀ 10ਵੀਂ ਅਰਥ ਵਿਵਸਥਾ ਸੀ।
ਅੱਜ ਦੇਸ਼ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਬਣ ਗਿਆ। ਅੱਜ ਗਰੀਬੀ ਰੇਖਾ 'ਚੋਂ ਮੋਦੀ ਸਾਹਿਬ ਨੇ, ਕਾਂਗਰਸ ਤੇ ਗਰੀਬੀ ਹਟਾਓ ਦੇ ਨਾਅਰੇ ਹੀ ਦਿੰਦੀ ਰਹੀ, ਮੋਦੀ ਸਾਹਿਬ ਨੇ 25 ਕਰੋੜ ਦੇਸ਼ ਵਾਸੀਆਂ ਨੂੰ ਗਰੀਬੀ ਰੇਖਾ ਤੋਂ ਉੱਪਰ ਲੈ ਕੇ ਆਏ ਨੇ। ਇਹਦਾ ਲਾਭ ਅੱਜ ਮਹਿਲਾਵਾਂ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ, ਯੁਵਾਵਾਂ ਨੂੰ ਮਿਲਿਆ, ਰੇਹੜੀ ਵਾਲੇ ਜਿਹੜੇ ਵੈਂਡਰ ਨੇ, ਰੇਹੜੀ ਪਟਰੀ ਵਾਲੇ ਵੈਂਡਰ, ਉਹਨਾਂ ਨੂੰ ਮਿਲਿਆ ਔਰ ਛੋਟੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਛੋਟੇ ਉਦਮੀ ਨੇ ਜਿਹੜੇ। 80 ਕਰੋੜ ਲੋਕਾਂ ਨੂੰ 2020 ਤੋਂ ਮੁਫਤ ਰਾਸ਼ਨ ਦਿੱਤਾ ਜਾ ਰਿਹਾ ਹੈ। ਦੇਸ਼ ਦੀ 80 ਕਰੋੜ ਜਨਤਾ ਨੂੰ ਕੋਈ ਭੁੱਖਾ ਨਹੀਂ ਸੌ ਰਿਹਾ, ਉਹ ਦਿੱਤਾ ਗਿਆ ਮੋਦੀ ਸਰਕਾਰ ਦੁਆਰਾ। 50 ਕਰੋੜ ਜਨ ਧਨ ਜ਼ੀਰੋ ਬੈਲੈਂਸ ਦੇ ਖਾਤੇ ਖੋਲ੍ਹੇ ਗਏ, ਕਿਉਂਕਿ ਰਾਜੀਵ ਗਾਂਧੀ ਜੀ ਨੇ ਕਿਹਾ ਸੀ ਮੈਂ 1 ਰੁਪਿਆ ਭੇਜਣਾ ਤੇ 85 ਪੈਸੇ ਜਿਹੜੇ ਨੇ ਉਹ ਦਲਾਲ ਖਾ ਜਾਂਦੇ ਨੇ। ਮੋਦੀ ਜੀ ਨੇ ਉਪਰਾਲਾ ਕੀਤਾ, ਇੱਕ ਪੈਸੇ ਦੀ ਦਲਾਲੀ ਨਹੀਂ, ਉਹ ਕਾਂਗਰਸੀ ਦਲਾਲ ਸੀਗੇ ਜਿਹੜੇ ਖਾ ਜਾਂਦੇ ਸੀ। ਹੁਣ ਇੱਕ ਪੈਸੇ ਦਾ ਦਲਾਲੀ ਨਹੀਂ ਹੁੰਦੀ। ਇਹ ਜਿਹੜੇ ਖਾਤੇ ਖੁੱਲ੍ਹੇ ਨੇ।